ਲਓ ਜੀ, ਤਿੰਨ ਕਿਲੋਮੀਟਰ ਰਹਿ ਗਿਆ ਜੀ ਸ਼੍ਰੀ ਹੇਮਕੁੰਟ ਸਾਹਿਬ। ਹਾਂਜੀ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੀ ਸੰਗਤੋ, ਅੱਜ ਤਰੀਕ ਹੈਗੀ ਹੈ ਇੱਕੀ ਅਗਸਤ ਤੇ ਸਮਾਂ ਹੈਗਾ ਜੀ ਸਾਢੇ ਪੰਜ ਦਾ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੱਥਾ ਟੇਕਣ। ਤੇ ਫੁੱਲ ਤਿਆਰੀ ਹੈ ਜੀ ਆਪਣੀ, ਚਾਹ ਪੀ ਜਾਂਦੇ ਹਾਂ ਗੋਬਿੰਦ ਧਾਮ ਗੁਰਦੁਆਰੇ ਵਿੱਚ ਬੈਠੇ। ਤੇ ਹੁਣ ਆਪਾਂ ਪਾਉਣੇ ਆ ਬਸ ਚੱਲ ਇੱਥੋਂ ਹੋਰ ਪੰਜਾਂ ਦਸਾਂ ਮਿੰਟਾਂ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਬਾਹ ਜੀ ਸਾਢੇ ਪੰਜ ਦਾ ਸਮਾਂ, ਪੰਜ ਹੀ ਵਜੇ ਹਜੇ ਵੈਸੇ, ਤੇ ਆਪਾਂ ਚਾਲੇ ਪਾਤੇ ਆ ਜੀ ਗੁਰੂ ਘਰ ਨੂੰ। ਤੇ ਹਜੇ ਹਨੇਰਾ ਬਹੁਤ ਅੱਗੇ, ਤੇ ਤੁਹਾਨੂੰ ਥੋੜ੍ਹਾ ਜਿਹਾ ਅੱਗੇ ਜਾ ਕੇ ਵੀਡੀਓ ਦਿਖਾਵਾਂਗੇ। ਤੇ ਲਓ ਜੀ ਸੰਗਤੋ, ਆਪਾਂ ਚਾਲੇ ਪਾ ਦਿੱਤੇ ਸੀ ਵੀਹ ਮਿੰਟ ਪਹਿਲਾਂ ਗੋਬਿੰਦ ਧਾਮ ਤੋਂ। ਤੇ ਆਪਾਂ ਗੋਬਿੰਦ ਧਾਮ ਤੋਂ ਮੇਰੇ ਖਿਆਲ 'ਚ ਪੰਜ ਸੌ ਮੀਟਰ ਅੱਗੇ ਆਏ ਆ। ਪੰਜ ਸੌ ਮੀਟਰ ਦੇ ਅੱਗੇ ਆ ਕੇ ਆਹ ਇੱਕ ਪਿਆਰਾ ਜਿਹਾ ਝਰਨਾ ਆਉਂਦਾ। ਬਹੁਤ ਸਾਲਾਂ ਤੋਂ ਇੱਦਾਂ ਹੀ ਇਹ ਝਰਨਾ ਲਗਾਤਾਰ ਵਗ ਰਿਹਾ, ਕਦੇ ਘੱਟ ਹੁੰਦਾ ਪਾਣੀ ਤੇ ਕਦੇ ਵੱਧ। ਦੇਖੋ ਕਿੰਨਾ ਪਿਆਰਾ ਲੱਗਦਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੌ ਕੁ ਵਜੇ, ਨੌ ਸਾਢੇ ਨੌ ਵਜੇ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਉੱਪਰ ਪਹੁੰਚ ਜਾਂਗੇ। ਦੇਖੋ ਜੀ, ਸੂਰਜ ਦੀਆਂ ਪਹਿਲੀਆਂ ਕਿਰਨਾਂ ਪਹਾੜ ਦੇ ਉੱਤੇ ਕਿੰਨੀਆਂ ਸੋਹਣੀਆਂ ਲੱਗਦੀਆਂ, ਰੋਸ਼ਨੀ ਬਾਹਲੀ ਆ। ਸਾਹਮਣੇ ਮਾਤਾ ਜੀ। ਸੰਗਤੋ ਦੇਖੋ ਜੀ, ਸਿੱਧਾ ਰਾਹ ਜਮਾ, ਕੋਈ ਢਾਲ ਨਹੀਂ। ਗੋਬਿੰਦ ਧਾਮ ਤੋਂ ਬਾਅਦ ਢਾਲ ਜਮਾ ਖਤਮ ਹੋ ਜਾਂਦੀ ਆ, ਆਕਸੀਜਨ ਵੀ ਘਟ ਜਾਂਦੀ ਥੋੜ੍ਹੀ ਜਿਹੀ ਤੇ ਢਾਲ ਵੀ ਜਮਾਂ ਸਿੱਧੀ ਹੋ ਜਾਂਦੀ ਆ।
ਸ਼੍ਰੀ ਹੇਮਕੁੰਟ ਸਾਹਿਬ ਨੂੰ ਜਾਂਦਿਆਂ ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ। ਦੇਖੋ ਜੀ, ਕਿਆ ਬਾਤਾਂ, ਸਾਰੀ ਕੰਧ ਹੀ ਆਏ ਆ ਇਹ। ਧੁੱਪ ਪੈ ਰਹੀ ਆ ਪਹਾੜਾਂ ਤੇ, ਨੀਲਾ ਆਸਮਾਨ ਆ ਜੀ ਪੂਰਾ। ਕਿਆ ਬਾਤਾਂ ਹੋਈਆਂ ਪਈਆਂ। ਵਾਹ ਵਾਹ। ਤੇ ਆਪਣਾ ਚੋਬਰ ਉਹ ਫਿਰਦਾ ਥੱਲੇ, ਤੇ ਆਪਾਂ ਪਹਾੜਾਂ ਦੀ ਕਿੰਨੀ ਕਿੰਨੀ ਜ਼ਿਆਦਾ ਸੁੰਦਰਤਾ। ਸਤਿ ਸ੍ਰੀ ਅਕਾਲ ਜੀ। ਲਓ ਬਈ, ਬਸ ਹੁਣ ਤਾਂ ਤਿੰਨ ਕਿਲੋਮੀਟਰ ਹੀ ਰਹਿ ਗਿਆ, ਕਿਉਂਕਿ ਦੁਕਾਨਾਂ ਆਉਣੀਆਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਸਾਫ਼ ਜਿਹਾ ਰਾਹ ਆਊਗਾ ਤੇ ਉਸ ਤੋਂ ਬਾਅਦ ਦੁਕਾਨਾਂ ਆ ਕੇ ਤੇ ਉਸ ਤੋਂ ਬਾਅਦ ਚ ਕੀ ਕਹਿੰਦੇ ਹੁੰਦੇ ਆ ਵੀ ਪੌੜੀਆਂ ਦਾ ਰਾਹ ਸ਼ੁਰੂ ਹੋ ਜਾਊਗਾ। ਆਹ ਵੇਖੋ, ਨਾਲ ਦਾ ਵੀ ਫੋਨ ਤੇ ਪੰਗੇ ਲਈ ਜਾਂਦਾ, ਟਕ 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 ਫੋਨ ਦੀ ਕਰਾਈ ਜਾਂਦਾ। ਲਓ ਜੀ, ਕਹਿੰਦੇ ਅਸਮਾਨ ਹੋ ਗਿਆ ਜੀ ਹਰਿਆਲੀ ਨਾਲ ਭਰਿਆ ਹੋ ਗਿਆ, ਹਰਿਆਲੀ ਨਾਲ ਹਰਿਆਲੀ ਹੀ ਹਰਿਆਲੀ। ਦੇਖੋ ਜੀ, ਤੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਬਸ ਆਉਣ ਹੀ ਵਾਲਾ, ਹੋਰ ਦੋ ਘੰਟਿਆਂ ਤੱਕ ਆਪਾਂ ਉੱਥੇ ਪਹੁੰਚ ਜਾਣਾ। ਸਾਹਮਣੇ ਉਹ ਚੋਟੀਆਂ ਦਿਖਦੇ ਹੋ, ਸ਼੍ਰੀ ਹੇਮਕੁੰਟ ਸਾਹਿਬ ਦੀਆਂ ਚੋਟੀਆਂ ਹੀ ਆ ਉਹ ਸਾਹਮਣੇ, ਉਹ ਦਿਖ ਰਿਹਾ, ਉਹ ਉੱਥੇ ਆ ਜੀ ਗੁਰਦੁਆਰਾ ਸਾਹਿਬ। ਤੇ ਬਹੁਤ ਹੀ ਜਲਦ ਤੁਹਾਨੂੰ ਦਰਸ਼ਨ ਕਰਾਉਣੇ ਆ। ਹੁਣ ਆਪਾਂ ਖੜਦੇ ਘੱਟ ਆ ਇੱਥੇ, ਕਿਉਂਕਿ ਸਰੀਰ ਠਰ ਜਾਂਦਾ, ਫਿਰ ਠੰਡ ਲੱਗਣ ਲੱਗ ਜਾਂਦੀ ਆ। ਤੇ ਤਾਂ ਦਾ ਨਜ਼ਾਰਾ ਤੁਸੀਂ ਦੇਖ ਹੀ ਸਕਦੇ ਆ। ਆਹਾ ਜਿਹੜੇ ਪੱਥਰ ਪੁੱਥਰ ਡਿੱਗ ਪੈਂਦੇ ਆ, ਹੁਣ ਨਵੀਆਂ ਬਣਾਈਆਂ ਇਹਨਾਂ ਨੇ ਲਾ ਲੂ ਕੇ ਵੀ ਕੋਈ ਲੰਘੇ ਟੱਪੇ ਨਾ ਇੱਧਰ ਦੀ। ਘੋੜੇ ਵਾਲੇ ਵੀਰ ਜੀ ਘੋੜਾ ਲੈ ਕੇ ਜਾਂਦੇ ਹੋਏ ਉੱਤੇ ਨੂੰ। ਤੇ ਸਿੰਘ ਵੀ ਪੂਰੇ ਚੜ੍ਹਦੀ ਕਲਾ 'ਚ। ਠੰਡ ਆ ਇੱਥੇ, ਠਰ ਜਾਂਦਾ ਸਰੀਰ।
ਚੱਲ ਚੱਲ ਆਹਨੂੰ, ਬਾਅਦ ਚ ਕਰਾਉਣੇ ਇਸ਼ਨਾਨ ਠੰਡੇ ਪਾਣੀ ਚ ਤੇਰਾ। ਫੁੱਲ ਹੀ ਫੁੱਲ ਹੋਏ ਵੇ ਵੀ ਆ ਹੁਣ ਤਾਂ, ਜਿੱਧਰ ਵੀ ਨਿਗਾਹ ਮਾਰੋਗੇ ਫੁੱਲ ਹੀ ਫੁੱਲ। ਵਾਹਿਗੁਰੂ। ਲਓ ਜੀ, ਤਿੰਨ ਕਿਲੋਮੀਟਰ ਰਹਿ ਗਿਆ ਜੀ ਸ਼੍ਰੀ ਹੇਮਕੁੰਟ ਸਾਹਿਬ ਦਰਬਾਰ ਸਾਹਿਬ। ਤੇ ਗਲਤ ਲਿਖਿਆ ਜੀ, ਪਰ ਹਾਂ ਘੱਟ ਰਹਿ ਜਾਂਦਾ ਇੱਥੋਂ।
ਗਲਤ ਲਿਖਿਆ ਨਾ। ਉਹ ਤਾਂ ਪੌੜੀਆਂ ਆਣੀਆਂ ਤੇ।
ਪੌੜੀਆਂ ਤੋਂ ਬਾਅਦ ਤਾਂ ਨੇੜੇ ਹੀ ਹੈ ਜੀ, ਸਾਹਮਣੇ ਝਰਨਾ। ਆਹਾ ਜੀ, ਸੀਜ਼ਨ ਜਿਵੇਂ ਹੁਣ ਖਤਮ ਹੁੰਦਾ ਜਾ ਰਿਹਾ ਵੀ, ਜਿਵੇਂ ਹੁਣ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਮਤਲਬ ਅਕਤੂਬਰ ਦੇ ਵਿੱਚ ਬੰਦ ਕਰ ਦੇਣਗੇ, ਤਾਂ ਇਸ ਕਰਕੇ ਫਿਰ ਨਾ ਇਹ ਐਂਡ ਤੇ ਜਿਵੇਂ ਐਂਡ ਦੇ ਮਹੀਨੇ 'ਚ ਆ ਕੇ ਤੇ ਸਫਾਈ ਵਗੈਰਾ ਤੇ ਜਿਹੜਾ ਕੁਛ ਟੁੱਟਿਆ ਹੁੰਦਾ ਉਹ ਰਿਪੇਅਰ ਕਰਨ ਦੀ ਜ਼ਿੰਮੇਵਾਰੀ ਚੱਲ ਪੈਂਦੀ ਆ, ਵੀ ਫਿਰ ਰਿਪੇਅਰ ਕਰਨ ਲੱਗ ਜਾਂਦੇ ਆ, ਕਿਉਂਕਿ ਹੁਣ ਤਾਂ ਸੰਗਤ ਵੀ ਘੱਟ ਹੁੰਦੀ ਆ ਤੇ ਨਾਲ ਨਾਲ ਕੰਮ ਵੀ ਚੱਲਦਾ ਰਹਿੰਦਾ। ਤੇ ਹੁਣ ਫਿਰ ਉਦੋਂ ਬਾਅਦ 'ਚ ਜਦੋਂ ਦੁਬਾਰਾ ਓਪਨ ਹੋਣਗੇ ਤਾਂ ਉਦੋਂ ਦਸ ਪੰਦਰਾਂ ਦਿਨ ਪਹਿਲਾਂ ਕੰਮ ਸਟਾਰਟ ਕਰ ਦਿੰਦੇ ਆ ਤੇ ਉਦੋਂ ਨੂੰ ਸਾਰਾ ਪੂਰਾ ਮੁਕੰਮਲ ਕਰ ਦਿੰਦੇ ਆ ਤੇ ਯਾਤਰਾ ਨੂੰ ਦੁਬਾਰਾ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਥੋੜ੍ਹਾ ਜਿਹਾ ਲੇਟ ਕਰਦੇ ਹੁੰਦੇ ਆ ਸਟਾਰਟ। ਸਤਿ ਸ੍ਰੀ ਅਕਾਲ। ਇਹ ਫੁੱਲ ਕਿੰਨਾ ਸੋਹਣਾ ਖਿੜਿਆ, ਨਾ ਤਾਂ ਪਤਾ ਨਹੀਂ ਕੀ ਹੈ ਪਰ ਸੋਹਣਾ ਬਹੁਤ ਆ। ਫੁੱਲ ਸਾਰੇ ਹੀ ਸੋਹਣੇ ਆ, ਖਿਲਦੇ ਬੜੇ ਲੇਟ ਆ, ਪਰ ਇਹੀ ਫੁੱਲ ਸੀ ਉੱਥੇ। ਦੇਖੋ ਜੀ, ਲਓ ਜੀ, ਫਰੀਦਕੋਟ ਦੇ ਬੰਦੇ ਆਪਾਂ ਨੂੰ ਮਿਲੇ ਆ। ਆ ਬਾਈ ਤੇ ਦੋ ਬਾਈ ਉਹ ਗਾਂਹ ਜਾ ਵੜੇ। ਇਹ ਸਾਨੂੰ ਰਾਤ ਮਿਲੇ ਸੀ ਉੱਥੇ ਗੋਬਿੰਦ ਧਾਮ ਤੇ। ਫਰੀਦਕੋਟ ਤੋਂ ਅੱਗੇ ਕਿਹੜਾ ਪਿੰਡ ਆ ਬਈ ਤੁਹਾਡਾ?
ਉਰਲੇ ਪਾਸੇ ਆ ਕਲਾਸ਼ ਪਿੰਡ।
ਕਲਾਸ਼ ਪਿੰਡ, ਠੀਕ।
ਫਰੀਦਕੋਟ ਅਸੀਂ ਕੰਮ ਕਰਦੇ ਆ, ਅਪ ਡਾਊਨ ਡੇਲੀ ਬਹੁਤ।
ਹਾਂ ਹਾਂ, ਠੀਕ ਹੈ। ਲਓ ਜੀ ਸੰਗਤੋ, ਆਪਾਂ ਆ ਗਏ ਆ ਗੁਰੂ ਘਰ ਦੇ ਬਸ ਨੇੜੇ ਹੀ, ਪੌੜੀਆਂ ਵਾਲਾ ਰਾਹ ਬਸ ਹੁਣ ਇਦੋਂ ਗਾਂਹ ਸ਼ੁਰੂ ਹੋਣ ਵਾਲਾ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਲੱਗਿਆ ਹੋਇਆ, ਥੋੜ੍ਹਾ ਜਿਹਾ ਦਿਸਦਾ ਹੋਊਗਾ ਉੱਥੋਂ। ਤੇ ਟਾਈਮ ਹੋ ਗਿਆ ਜੀ ਸੱਤ ਵੱਜ ਕੇ ਪੰਤਾਲੀ ਮਿੰਟ ਦਾ ਟਾਈਮ ਹੈ ਜੀ। ਤੇ ਪੌੜੀਆਂ ਵਾਲਾ ਰਾਹ ਸ਼ੁਰੂ ਹੋਣ ਲੱਗਾ ਬਸ ਇਦੋਂ ਗਾਂਹ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ ਪੌੜੀਆਂ ਵਾਲਾ ਰਾਹ ਵੀ, ਤੇ ਉਦੋਂ ਗਾਂਹ ਕਰਾਵਾਂਗੇ ਤੁਹਾਨੂੰ ਬਾਬਾ ਜੀ ਦੇ ਦਰਸ਼ਨ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤਪੱਸਿਆ ਕੀਤੀ ਆਪਣੇ ਪਿਛਲੇ ਜਨਮ ਦੇ ਵਿੱਚ, ਤੇ ਉਹ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ ਅਸੀਂ। ਤੇ ਮਿਲਦੇ ਹਾਂ ਜੀ ਪੌੜੀਆਂ ਵਾਲੇ ਰਸਤੇ ਤੇ। ਤੇ ਬਾਬਾ ਜੀ ਦੇ ਜਮਾਂ ਨੇੜੇ ਆਈ ਜਾਂਦੇ ਹੁਣ ਤਾਂ ਆਪਾਂ ਬਸ। ਉਹ ਸਾਹਮਣੇ ਗਲੇਸ਼ੀਅਰ ਆ ਗਿਆ ਜਿਹੜਾ ਬਹੁਤ ਹੀ ਵੱਡਾ ਹੁੰਦਾ, ਤੇ ਹੁਣ ਉਹ ਮੀਂਹਾਂ ਨਾਲ ਪਿਘਲ ਕੇ ਛੋਟਾ ਰਹਿ ਗਿਆ ਜਮਾਂ ਹੀ। ਤੇ ਆ ਪੱਥਰਾਂ ਤੋਂ ਥੋੜਾ ਜਿਹਾ ਬਚ ਕੇ ਤੇ ਉੱਤੋਂ ਉੱਤੋਂ ਦੀ ਆਇਆ ਕਰੋ ਪੱਥਰਾਂ ਦੇ, ਕਿਉਂਕਿ ਪਾਣੀ ਆ ਬੂਟਾਂ ਵਿੱਚ ਦੀ ਪਾਣੀ ਚੱਲ ਜਾਂਦਾ ਤੇ ਫਿਰ ਜਰਾਬਾਂ ਗਿੱਲੀਆਂ ਤੇ ਠੰਡ ਲੱਗਦੀ ਬਹੁਤ ਜ਼ਿਆਦਾ। ਸਤਿ ਸ੍ਰੀ ਅਕਾਲ ਬਾਬਾ ਜੀ।
ਭਾਈ ਕੀ ਕਹਿ ਦਈਏ ਤੁਹਾਡਾ ਪ੍ਰੀਤ ਹਾਂ, Preet Da Safar.
Preet Da Safar.
ਨੰਬਰ ਲੈ ਗਿਆ ਯਾਰ ਤੇਰਾ, ਇਹਨੂੰ ਪਤਾ ਭੱਜ ਕੇ ਨੰਬਰ ਦੇ ਤੇਰਾ।
ਮੌਸਮ ਨੇ ਲਈ ਕਰਵਟ, ਮੌਸਮ ਨਾਲ ਦੀ ਨਾਲ ਚੇਂਜ ਹੁੰਦਾ ਰਹਿੰਦਾ ਤੇ ਬੱਦਲ ਛਾ ਗਏ ਨਾ ਪੂਰੇ, ਦੇਖ ਸਕਦੇ ਹੋ ਸਾਰੇ ਪਾਸੇ ਬੱਦਲ ਹੀ ਬੱਦਲ ਹੋ ਗਏ ਨੇ। ਹੁਣੇ ਧੁੱਪ ਨਿਕਲੀ ਸੀ ਤੇ ਹੁਣੇ ਹੀ ਬੱਦਲ, ਤੇ ਹੋ ਸਕਦਾ ਤਾਂ ਜਾ ਕੇ ਮੌਸਮ ਚੇਂਜ ਹੋ ਜੇ, ਵੇਖਦੇ ਹਾਂ ਜੀ। ਪੌੜੀਆਂ ਵਾਲੇ ਰਾਹ ਦਾ ਪੁਲ ਆ ਚੁੱਕਿਆ, ਇਦੋਂ ਪੌੜੀਆਂ ਸਟਾਰਟ ਹੁੰਦੀਆਂ। ਉਹ ਸਾਹਮਣੇ ਝਰਨਾ ਦੇਖੋ, ਤੇ ਉਸ ਦੇ ਉੱਪਰ ਜੋ ਨਿਸ਼ਾਨ ਸਾਹਿਬ ਆ ਉਹ ਗੁਰਦੁਆਰਾ ਸਾਹਿਬ ਸ੍ਰੀ ਹੇਮਕੁੰਟ ਸਾਹਿਬ ਜੀ ਦਾ। ਬੱਦਲ ਪੂਰੇ ਛਾਏ ਪਏ ਆ ਜੀ। ਤੇ ਪੌੜੀਆਂ ਵਾਲੇ ਰਸਤੇ ਜਾਵਾਂਗੇ ਤੇ ਦੂਜੇ ਰਸਤੇ ਆਵਾਂਗੇ, ਕਿਉਂਕਿ ਪੌੜੀਆਂ ਵਾਲਾ ਰਾਹ ਸ਼ਾਰਟਕਟ ਆ ਜੀ। ਤੇ ਪੌੜੀਆਂ ਵਾਲੇ ਰਾਹ ਹੀ ਚੱਲਾਂਗੇ। ਘੋੜੇ ਸਾਹਮਣੇ ਰਾਹ ਜਾਂਦੇ ਸਿੱਧੇ, ਘੋੜੇ ਮੇਰੇ ਖਿਆਲ ਚ ਹੁਣ ਉੱਪਰ ਤੱਕ ਹੀ ਜਾ ਵੜਦੇ, ਕਿਉਂਕਿ ਬਰਫ਼ ਹੈ ਨੀ ਗੀ, ਤੇ ਘੋੜੇ ਆਰਾਮ ਨਾਲ ਉੱਪਰ ਤੱਕ ਜਾ ਸਕਦੇ ਆ। ਪਰ ਆਪਾਂ ਪੌੜੀਆਂ ਵਾਲੇ ਰਾਹ ਹੀ ਜਾਵਾਂਗੇ। ਤੇ ਆਹ ਦੁਕਾਨਾਂ ਜੀ, ਇੱਥੋਂ ਜਿਹੜਾ ਕੋਈ ਮਰਜ਼ੀ ਵੀ ਉਹ ਠੰਡਾ ਗਰਮ ਮੈਗੀ, ਰੋਟੀ, ਲੇਜ਼, ਕੁਛ ਮਰਜ਼ੀ। ਤੇ ਆਹ ਆ ਗਿਆ ਜੀ ਪੌੜੀਆਂ ਵਾਲਾ ਰਸਤਾ। ਬਸ ਕੁਛ ਕੁ ਮਿੰਟ ਰਹਿ ਗਏ ਹੁਣ ਤਾਂ ਤੇ ਬਾਬਾ ਜੀ ਦੇ ਦਰਸ਼ਨ ਹੋਣਗੇ। ਤੇ ਉਹ ਸਾਹਮਣੇ ਹੈਲੀਪੈਡ ਹੈ ਜੀ, ਨਵਾਂ ਬਣਾਇਆ ਜਿਹੜਾ। ਤੇ ਆਹ ਸਾਹਮਣੇ ਫੁੱਲ ਦੇਖੋ ਇੰਨੇ ਸੋਹਣੇ ਸੋਹਣੇ ਖਿੜੇ ਹੋਏ ਨੇ, ਅੱਗੇ ਨਹੀਂ ਹੁੰਦੇ ਸੀ ਇਹ। ਚਿੜੀਆਂ ਵੀ ਫਿਰਦੀਆਂ।
ਤੇ ਬਾਬਾ ਜੀ ਆਪਾਂ ਹੁਣ ਨੇੜੇ ਹੀ ਆ ਗੁਰਦੁਆਰਾ ਸਾਹਿਬ ਦੇ, ਬਹੁਤ ਮੇਰੇ ਖਿਆਲ 'ਚ ਸੌ ਕੁ ਮੀਟਰ ਜਾਂ ਦੋ ਸੌ ਮੀਟਰ ਦੀ ਦੂਰੀ ਤੇ ਹੋਵਾਂਗੇ। ਉਹ ਸਾਹਮਣੇ ਨਿਸ਼ਾਨ ਸਾਹਿਬ ਤੇ ਪੌੜੀਆਂ ਦੇ ਰਾਹ ਆਏ ਆ, ਸਾਹ ਚੜ੍ਹ ਜਾਂਦਾ ਵੈਸੇ। ਫੁੱਲ ਫੁੱਲ ਬੜੇ ਜੀ ਸੋਹਣੇ ਲੱਗੇ ਇੱਥੇ। ਤੇ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਰਵਟ ਬਦਲ ਜਾਂਦਾ। ਮੌਸਮ ਵੇਖੋ ਤੁਸੀਂ ਆਹ ਸਾਰਾ, ਬਸ ਪਤਾ ਹੀ ਕੋਈ ਨਹੀਂ ਕਦੋਂ ਵਿਗੜ ਜਾਣਾ। ਇੱਧਰ ਬਾਈ ਬੈਠੇ ਆ, ਸਾਹ ਚੜਿਆ ਪਿਆ, ਆਕਸੀਜਨ ਘੱਟ ਆ, ਸਾਹ ਮੇਰਾ ਹੀ ਬਹੁਤ ਚੜਿਆ ਪਿਆ, ਪਰ ਬੰਦੇ ਪੂਰੇ ਹੌਸਲੇ 'ਚ ਆ। ਹੁਣ ਤਾਂ ਬਾਬਾ ਜੀ ਆ ਗਏ ਨੇੜੇ। ਗਿਆਰ੍ਹਵਾਂ ਦਿਨ ਆਪਣਾ ਜੀ ਅੱਜ, ਗਿਆਰ੍ਹਵਾਂ ਦਿਨ ਹੀ ਅੱਜ ਨਾ, ਗਿਆਰ੍ਹਵਾਂ ਦਿਨ ਆਪਣਾ ਅੱਜ, ਤੇ ਗਿਆਰ੍ਹਵੇਂ ਦਿਨ ਆਪਾਂ ਮੱਥਾ ਟੇਕ ਲੈਣਾ ਸ਼੍ਰੀ ਹੇਮਕੁੰਟ ਸਾਹਿਬ। ਫਰੀਦਕੋਟ ਤੋਂ ਸਾਈਕਲ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ। ਤੇ ਟਾਈਮ ਹੋ ਗਿਆ ਜੀ, ਕਿੰਨਾ ਹੋ ਗਿਆ, ਅੱਠ ਵੱਜ ਕੇ ਉਣੰਜਾ ਮਿੰਟ। ਤੇ ਫੋਨ ਵੀ ਆਪਾਂ ਤੋੜਿਆ ਇੱਥੋਂ, ਥੱਲੇ ਤੋੜਿਆ ਪਹਾੜ ਤੋਂ। ਤੇ ਚਲੋ ਫਿਰ ਪਾਈਏ ਚਾ। ਪਹਿਲਾ ਨਿਸ਼ਾਨ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਦਰਸ਼ਨ ਹੋ ਗਏ ਜੀ। ਪੌੜੀਆਂ ਵਾਲੇ ਰਾਹ ਤੇ ਖੜੇ ਆ ਜੀ ਤੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ ਸੰਗਤੋ। ਆਵਾਜ਼ ਵੀ ਕੰਨਾਂ 'ਚ ਤਾਂ ਬਹੁਤ ਚਿਰ ਦੀ ਸੁਣਦੀ ਬਾਬਾ ਜੀ ਦੀ, ਪਰ ਸਹੀ ਆਵਾਜ਼ ਹੁਣ ਸੁਣਨ ਲੱਗੀ ਆ ਤੇ ਪੂਰਾ ਆਨੰਦ ਆ ਰਿਹਾ ਜੀ। ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੁੱਪ ਵੀ ਕੱਢਤੀ ਰੱਬ ਨੇ, ਸੁਣ ਲਈ ਸਾਡੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਹੇਮਕੁੰਟ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ ਤੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰੋ ਜੀ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਸੰਗਤ ਹਜੇ ਆਈ ਜਾਂਦੀ ਹੈ, ਹਜੇ ਤਾਂ ਨੌ ਹੀ ਵਜੇ, ਨੌ ਵਜੇ ਅਸੀਂ ਪੂਰੇ ਆ ਗਏ ਹਾਂ ਜੀ।
ਆਹ ਲੰਗਰ ਹਾਲ ਆ ਜੀ। ਤੇ ਆਪਾਂ ਹੁਣ ਵੱਧਦੇ ਆ। ਹਾਂਜੀ, ਉਧਰ। ਹਾਂਜੀ, ਕਿਆ ਖੂਬਸੂਰਤ ਨਜ਼ਾਰਾ, ਵਾਹਿਗੁਰੂ ਦੇ ਰੰਗ ਦੇਖੋ ਤੁਸੀਂ। ਪਿਛਲੇ ਪਾਸੇ ਬੱਦਲ ਤੇ
ये गुरुद्वारा सामने है।
ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਤੇ ਚਲੋ ਜੀ, ਆਪਾਂ ਵੱਧਦੇ ਹਾਂ ਹੁਣ ਅੱਗੇ, ਬਾਅਦ ਵਿੱਚ ਤੁਹਾਨੂੰ ਕਰਾਉਣੇ ਆ ਦਰਸ਼ਨ ਦਰਬਾਰ ਸਾਹਿਬ ਦੇ।
यहाँ लंगर चलता है। आ रही आ रही मैं ऊपर पहले चल गई।
ਕੰਮ ਚੱਲੀ ਜਾਂਦਾ ਜੀ ਲੱਕੜਾਂ ਦਾ ਹੁਣ, ਕਿਉਂਕਿ ਸੀਜ਼ਨ ਹੁਣ ਆਫ ਤੇ ਆ ਤੇ ਸੰਗਤ ਘੱਟ ਆਉਂਦੀ, ਇਸ ਕਰਕੇ ਸਾਰਾ ਕੰਮ ਚੱਲ ਰਿਹਾ। ਵਾਹਿਗੁਰੂ, ਵੇਖੋ ਡੋਗੀ ਵੀ ਦਰਸ਼ਨ ਕਰਨ ਆਇਆ। ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਸੰਗਤ ਇੱਧਰ ਬੈਠੀ ਆ, ਇੱਧਰ ਸੰਗਤ ਘੱਟ ਸੀ ਵੈਸੇ, ਇੱਧਰ ਹੈਗੀ ਆ ਕਿਉਂਕਿ ਸਾਰੇ ਇਸ਼ਨਾਨ ਕਰਨ ਆ ਗਏ ਇੱਧਰ ਸਰੋਵਰ ਵੱਲ ਨੂੰ। ਵਾਹਿਗੁਰੂ ਵਾਹਿਗੁਰੂ। ਲਓ ਸੰਗਤ ਜੀ, ਆਪਾਂ ਇਸ਼ਨਾਨ ਕਰ ਲਿਆ ਜੀ ਤੇ ਕੱਪੜੇ ਕੁਪੜੇ ਚੇਂਜ ਕਰ ਲਿਆ ਤੇ ਇਸ ਤੋਂ ਬਾਅਦ 'ਚ ਹੁਣ ਆਪਾਂ ਚਾਹ ਪੀਂਦੇ ਆ ਤੇ ਫੇਰ ਚੱਲਦੇ ਆ ਦਰਬਾਰ ਸਾਹਿਬ 'ਚ। ਦੇਖ ਲਓ ਵਿਊ ਸੰਗਤੋ ਤੁਸੀਂ, ਕਿਆ ਆਨੰਦ ਬੰਨਿਆ ਪਿਆ, ਸਕੂਨ ਆ ਜਗ੍ਹਾ ਤੇ ਸਕੂਨ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ, ਪਿਛਲੇ ਜਨਮ 'ਚ ਜੋ ਤਪੱਸਿਆ ਕੀਤੀ ਬਾਬਾ ਜੀ ਨੇ। ਤੇ ਆ ਜੀ ਸ਼ੀਸ਼ਾ ਲਾਇਆ, ਜੇ ਤੁਸੀਂ ਪੱਗ ਪੁੱਗ ਬੰਨਣੀ ਹੈ ਤਾਂ ਉਹਦੇ ਵਾਸਤੇ। ਖੱਚਰ ਆ ਗਏ ਤਾਂ ਸਮਾਨ ਲੈ ਕੇ ਆਏ ਆ ਕੋਈ, ਜਿਵੇਂ ਆਹ ਹੇਮਕੁੰਟ ਸਾਹਿਬ ਗੁਰਦੁਆਰੇ ਦਾ ਸਮਾਨ ਹੀ ਲੈ ਕੇ ਆਏ ਹੋਣਗੇ, ਤਾਂ ਹੀ ਕਰਕੇ ਇੱਥੋਂ ਦੇ ਕਰਾ ਗਏ, ਨਹੀਂ ਤਾਂ ਇਹ ਪਿੱਛੇ ਹੀ ਰੁਕ ਜਾਂਦੇ ਹੁੰਦੇ ਆ। ਤੇ ਦੇਖੋ ਤੁਸੀਂ ਵਾਹ ਜੀ ਵਾਹ। ਹੇਮਕੁੰਟ ਪਰਬਤ ਹੈ ਜਹਾਂ ਸਪਤ ਸਿੰਘ ਸੋਭਤ ਹੈ ਤਹਾਂ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਿਛਲੇ ਜਨਮ ਵਿੱਚ ਤਪੱਸਿਆ ਕੀਤੀ। ਤੇ ਨਾਲ ਹੀ ਇਹਦੇ ਇੱਕ ਰਾਮ ਲక్ష్ਮਣ ਮੰਦਿਰ ਵੀ ਹੈਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਸ ਦਾ ਰਾਹ ਥੋੜ੍ਹਾ ਜਿਹਾ ਇੱਧਰ ਨੂੰ ਜਾਂਦਾ, ਇੱਧਰ ਦੀ ਆ ਜਾਂਦਾ, ਇੱਧਰ ਦੀ ਰਾਹ ਜਾਂਦਾ ਲక్ష్ਮਣ ਮੰਦਿਰ ਨੂੰ।
ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਜੀ ਸਗਲ ਕੋ ਤੇਰੇ ਦਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹ ਬੜਾ ਚੜ੍ਹਦਾ ਜੀ ਆਕਸੀਜਨ ਘੱਟ ਕਰਕੇ ਇੱਥੇ। ਤੇ ਇਹ ਜੀ ਲੋਕਪਾਲ ਮੰਦਿਰ ਕਹਿੰਦੇ ਆ ਇਹਨੂੰ। ਬੈਕ ਸਾਈਡ ਤੇ ਆ ਹੇਮਕੁੰਟ ਸਾਹਿਬ ਦੀ। ਇੱਧਰ ਵੈਸੇ ਬਹੁਤ ਘੱਟ ਜਾਣੇ ਜਾਂਦੇ ਆ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਾ ਕੇ। ਤੇ ਦੇਖੋ, ਠੰਡ ਹੋ ਗਈ, ਕਿਆ ਬਾਤ ਹੈ ਜੀ। ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦਿਸ ਗਿਆ ਹੋਣਾ ਜੀ ਹੁਣ ਵੀਡੀਓ ਦੇ ਵਿੱਚ। ਤੇ ਆਹ ਪਾਣੀ ਜਿਹੜਾ ਆ ਰਿਹਾ ਜੀ, ਇਹ ਸਰੋਵਰ ਦੇ ਵਿੱਚੋਂ ਹੀ ਆ ਰਿਹਾ, ਕਿਉਂਕਿ ਉਧਰਲੇ ਪਾਸੇ ਵੀ ਪਾਣੀ ਆ ਰਿਹਾ ਤੇ ਸਰੋਵਰ ਦੇ ਵਿੱਚੋਂ ਹੀ ਪਾਣੀ ਆ ਰਿਹਾ। ਸਾਹਮਣੇ ਕਮਰੇ ਤੇ ਲੋਕਪਾਲ ਮੰਦਿਰ, ਸ਼੍ਰੀ ਲੋਕਪਾਲ ਲక్ష్ਮਣ ਮੰਦਿਰ। ਤੇ ਆਹ ਜੇ ਆਪਾਂ ਕੋਈ ਜਲ ਲੈ ਕੇ ਜਾਣਾ ਉਹਦੇ ਵਾਸਤੇ ਪੀਪੀਆਂ। ਤੇ ਆ ਬਾਈ, ਉਹ ਬਾਈ ਫੇਰ ਮਿਲ ਗਏ ਸਾਨੂੰ ਇੱਥੇ। ਇਹ ਮੂਹਰੇ ਹੀ ਹੁੰਦੇ ਆ, ਤੁਸੀਂ ਮੂਹਰੇ ਹੁੰਦੇ ਆ ਨਾ, ਤੁਸੀਂ ਮੂਹਰੇ। ਨਹੀਂ ਨਹੀਂ ਨਹੀਂ, ਬਹੁਤ ਟਾਈਮ ਤੇ ਨੌ ਵਜੇ ਆਏ ਆ। ਲੋਕਪਾਲ ਮੰਦਿਰ ਦੇ ਜਮਾਂ ਸਾਹਮਣੇ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਤੇ ਆਹ ਸਰੋਵਰ ਹੈ ਜੀ।
ਤੇ ਤੇ ਲਓ ਵੀ ਪਿਆਰਿਓ, ਆਪਾਂ ਹੁਣ ਮੱਥਾ ਟੇਕ ਲਿਆ ਤੇ ਇੱਕ ਵੱਜ ਕੇ ਦਸ ਮਿੰਟ ਹੋ ਗਏ ਤੇ ਗੁਰੂ ਦੀ ਕਿਰਪਾ ਨਾਲ ਵਧੀਆ ਸਾਡਾ ਸਫ਼ਰ ਰਿਹਾ ਦੋਵਾਂ ਦਾ। ਤੇ ਬੱਦਲ ਹੋ ਗਿਆ ਹੁਣ ਇੱਥੇ ਤੇ ਮੌਸਮ ਖਰਾਬ ਆ ਤੇ ਹੁਣ ਸਾਨੂੰ ਜਾਣਾ ਚਾਹੀਦਾ ਥੱਲੇ, ਕਿਉਂਕਿ ਅਸੀਂ ਗੋਬਿੰਦ ਧਾਮ ਰੁਕਣਾ ਜਾ ਕੇ। ਗੋਬਿੰਦ ਧਾਮ ਤੋਂ ਕੱਲ੍ਹ ਨੂੰ ਆਪਾਂ ਫੁੱਲਾਂ ਦੀ ਘਾਟੀ ਨੂੰ ਟਰੈਕ ਕਰਾਂਗੇ ਤੇ ਉੱਧਰ ਜਾ ਕੇ ਤੁਹਾਨੂੰ ਦਿਖਾਵਾਂਗੇ ਵੀਡੀਓ। ਤੇ ਅੱਜ ਦਾ ਵਲੌਗ ਤੁਸੀਂ ਉਮੀਦ ਕਰਦਾ ਪਸੰਦ ਆਊਗਾ। ਬਾਬਾ ਜੀ ਦੀ ਮਿਹਰ ਸਦਕਾ ਤੇ ਆਪਾਂ ਦਰਸ਼ਨ ਕਰ ਲਿਆ ਇੱਥੇ, ਤੁਹਾਨੂੰ ਵੀ ਦਰਸ਼ਨ ਕਰਵਾਤੇ। ਤੇ ਵਲੌਗ ਬਾਈ ਜੀ ਥੋੜ੍ਹੇ ਜਿਹੇ ਲੇਟ ਤਾਂ ਕਰਕੇ ਆਉਂਦੇ ਸੀਗੇ ਕਿਉਂਕਿ ਨੈਟਵਰਕ ਦੀ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਤੇ ਹੁਣ ਆਪਾਂ ਪਾਉਣੇ ਆ ਚਾਲੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆ ਰਹੇ ਚਾਲੇ ਥੱਲੇ ਨੂੰ ਤੇ ਆਹ ਟਰੈਕ ਕਰਕੇ ਆਏ ਬੰਦੇ ਤੇ ਆਪਦਾ ਉਹ ਕਰ ਰਹੇ ਆ, ਕੀ ਕਹਿੰਦੇ ਆ, ਐਡਵਰਟਾਈਜ਼ਮੈਂਟ ਕਰ ਰਹੇ ਆ ਵੀ ਅਸੀਂ ਇੱਥੋਂ ਘੁੰਮ ਕੇ ਆਏ ਆ ਤੇ ਇੱਥੇ ਜਾ ਕੇ ਆਏ ਆ। ਉਹ ਸਿਸਟਮ ਇਹਨਾਂ ਦਾ ਮਸ਼ਹੂਰੀ, ਮਤਲਬ ਮਸ਼ਹੂਰੀ ਕਰ ਰਹੇ ਆ। ਇਹ ਕਰਨਾਟਕਾ ਕਰਨੂਟਕਾ ਦੇ ਉੱਧਰ ਦੇ ਆ। ਟਰੈਕਿੰਗ ਸੂਟ ਪਾਏ ਇਹਨਾਂ ਦੇ। ਤੇ ਆਪਾਂ ਆਏ ਤਾਂ ਸੀਗੇ ਪੌੜੀਆਂ ਵਾਲੇ ਰਸਤੇ ਤੇ ਹੁਣ ਆਪਾਂ ਜਾਵਾਂਗੇ ਢਾਲ ਵਾਲੇ ਰਸਤੇ, ਜਿਹੜਾ ਦੂਜਾ ਰਸਤਾ ਆਪਣਾ ਸਹੀ ਤੁਰ ਕੇ ਜਾਣ ਵਾਲਾ, ਇਹ ਇਹ ਥਕਾਉਣ ਵਾਲਾ ਰਸਤਾ ਸੀਗਾ। ਤੇ ਆ ਚੱਲ ਗਏ ਸ਼ੇਰਾ ਆਪਾਂ। ਤੇ ਇਹ ਸਾਡਾ ਬੰਦਾ ਤੁਰਨ ਦਾ ਨਾਂ ਨਹੀਂ ਲੈਂਦਾ ਕਿਉਂਕਿ ਇਹਦੀਆਂ ਰੀਲਾਂ ਰੂਲਾਂ ਠੀਕ ਹੀ ਨਹੀਂ ਹੁੰਦੀਆਂ। ਬਸ ਜਿੱਥੇ ਇਹਨੂੰ ਨੈਟਵਰਕ ਮਿਲ ਜੇ ਬਸ ਉੱਥੇ ਰੀਲਾਂ ਦਾ ਚਾਅ ਕਰਦਾ ਇਹ। ਹਾਂ
ਹੈ ਪੰਜਾਬੀ ਹੈ ਕਿ ਜਾਂ?
ਹਾਂ ਵੀ ਚਲੋ ਮਿਲਦੇ ਆ ਫਿਰ ਤੁਹਾਨੂੰ ਹੁਣ ਰਸਤੇ ਦੇ ਵਿੱਚ। ਤੇ ਪਾ ਤੇ ਚੱਲੇ ਅਸੀਂ ਥੱਲੇ ਨੂੰ ਹੁਣ। ਘੋੜੇ ਹੁਣ ਇੱਥੋਂ ਤੱਕ ਹੀ ਆ ਜਾਂਦੇ ਆ। ਇਹ ਚੀਜ਼ ਕਰਤਾ ਇਹਨਾਂ ਨੇ ਤੇ ਹੌਲੀ ਹੌਲੀ ਇਹਨਾਂ ਨੇ ਹੋਰ ਕੁਛ ਵੀ ਵਧਾ ਦੇਣਾ ਵੀ ਹੋਰ ਜਿਹੜੀਆਂ ਟਰਾਲੀਆਂ ਜਾਂਦੀਆਂ ਉਹ ਵੀ ਚੱਲ ਪੈਣਗੀਆਂ A to Z। ਤੇ ਘੋੜਿਆਂ ਦੇ ਦੋ ਬਣਾ ਦੇ ਸਟੈਂਡ ਇਹਨਾਂ ਨੇ, ਇੱਕ ਆਹ ਬਣਾਤਾ ਤੇ ਇੱਕ ਉਹ ਬਣਾਤਾ। ਉਹਨੇ ਬਦਲਤਾ ਆਪਦਾ ਰੰਗ, ਦੇਖੋ ਚਾਰੇ ਪਾਸੇ ਕਰਤਾ ਹਨੇਰਾ ਹਨੇਰਾ ਮੌਸਮ ਨੇ। ਮੌਸਮ ਕਹਿੰਦਾ ਵੀ ਮੈਂ ਨਹੀਂ ਹਟਦਾ, ਕਰ ਲੋ ਜਿਹੜਾ ਕੋ ਕਰਦੇ। ਕੀ ਨਾ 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 ਜਾਣਾ ਦੇ ਜੀ ਆਪਾਂ। ਹਾਂ ਚਲੇਂਗੇ। ਲੋ ਜੀ ਸੰਗਤੋ, ਥੱਲੇ ਆ ਗਏ ਆਪਾਂ ਗੋਬਿੰਦ ਧਾਮ ਤੇ। ਤੇ ਗੋਡਾ ਥੋੜਾ ਜਿਹਾ ਕਰ ਰਿਹਾ ਦਰਦ ਤੇ ਜਾ ਕੇ ਚੜਾਉਣੇ ਆ ਤੇ ਨੀ ਕੈਪ।
ਬਾਕੀ ਦਰਸ਼ਨ ਸਾਡੇ ਬਹੁਤ ਵਧੀਆ ਹੋਏ ਗੁਰਦੁਆਰੇ ਦੇ, ਬਾਬੇ ਦੀ ਪੂਰੀ ਮਿਹਰ ਰਹੀ। ਤੇ ਆਹ ਦੇਖੋ ਗੋਬਿੰਦ ਧਾਮ ਦਾ ਪੁਲ। ਤੇ ਯਾਤਰਾ ਸਫਲ ਕਰਕੇ ਆਪਾਂ ਬਾਬਾ ਜੀ ਦੇ ਆ ਗਏ ਹਾਂ ਗੋਬਿੰਦ ਧਾਮ ਤੇ। ਤੇ ਕੱਲ੍ਹ ਨੂੰ ਪਾਵਾਂਗੇ ਚੱਲ ਫੁੱਲਾਂ ਵਾਲੀ ਘਾਟੀ ਵੱਲ ਨੂੰ, ਤੇ ਫੁੱਲਾਂ ਵਾਲੀ ਘਾਟੀ ਦੇ ਰੰਗ ਬਿਰੰਗੇ ਫੁੱਲ ਤੁਹਾਨੂੰ ਵਿਖਾਵਾਂਗੇ। ਤੇ ਉਹਦਾ ਵਲੋਗ ਆਪਾਂ ਇੱਕ ਸਪੈਸ਼ਲੀ ਪਾਵਾਂਗੇ ਕਿਸੇ ਦਿਨ। ਤੇ ਖੜੀ ਕਰ ਦਿੱਤੀ ਅੱਜ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਅੱਜ ਐਂਟਰੀ ਕਰ ਦਿੱਤੀ ਹੈ, ਮੱਥਾ ਟੇਕ ਆਏ ਆ। ਆ ਚੱਲਿਆ ਨਾਲ ਦਾ ਮੇਰਾ ਬੇਲੀ। ਤੇ ਆ ਆ ਗਿਆ ਜੀ ਗੁਰਦੁਆਰਾ ਸਾਹਿਬ। ਹੋਟਲ, ਪਾਸਤਾ ਪੂਸਤਾ ਸਾਰਾ ਕੁਝ ਮਿਲਦਾ ਇੱਥੇ। ਤੇ ਹੁਣ ਕਰਦੇ ਹਾਂ ਆਪਾਂ ਗੁਰਦੁਆਰੇ ਦੇ ਵਿੱਚ ਰੈਸਟ, ਕਿਉਂਕਿ ਕੱਲ੍ਹ ਨੂੰ ਜਾਣਾ ਆਪਾਂ ਫੁੱਲਾਂ ਦੀ ਘਾਟੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।